ਸਿੱਧੂ ਮੂਸੇਵਾਲਾ ਦੇ ਪਿਤਾ ਦੀ ਹੋਵੇਗੀ ਸਿਆਸਤ ਦੇ ਵਿੱਚ ਐਂਟਰੀ। ਆਖਰ ਕਰ ਹੀ ਦਿੱਤਾ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਅੱਜ ਵੱਡਾ ਐਲਾਨ। 2027 ਦੀਆਂ ਵਿਧਾਨ ਸਭਾ ਇਲੈਕਸ਼ਨਾਂ ਲੜਨ ਦੇ ਲਈ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਐਲਾਨ ਕਰ ਦਿੱਤਾ, ਸੰਕੇਤ ਦੇ ਦਿੱਤੇ, ਸਿੱਧਾ ਕਹਿ ਦਿੱਤਾ ਜੇਕਰ ਪਾਰਟੀ ਟਿਕਟ ਦੇਵੇਗੀ ਤਾਂ ਮੈਂ ਨਾ ਨਹੀਂ ਕਰੂੰਗਾ। ਤਾਂ ਹੁਣ ਚੋਣ ਮੈਦਾਨ ਦੇ ਵਿੱਚ ਨਿਤਰਨਗੇ ਸਿੱਧੂ ਮੂਸੇਵਾਲਾ ਦੇ ਪਿਤਾ। ਆਖਰ ਕੀ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮਾਨਸਾ ਤੋਂ ਟਿਕਟ ਦਿੱਤੀ ਜਾਵੇਗੀ? ਕੀ ਆਮ ਆਦਮੀ ਪਾਰਟੀ ਦੇ ਡਾਕਟਰ ਵਿਜੇ ਸਿੰਗਲਾ ਦੇ ਨਾਲ ਫਸਵੀਂ ਟੱਕਰ ਹੋਵੇਗੀ? ਕਿਉਂਕਿ ਪਹਿਲਾਂ ਸਿੱਧੂ ਮੂਸੇਵਾਲਾ ਵੀ ਮਾਨਸਾ ਤੋਂ ਕਾਂਗਰਸ ਹੀ ਉਮੀਦਵਾਰ ਸੀ, ਤਾਂ ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਹੁਣ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਵੱਡਾ ਐਲਾਨ ਕਰ ਦਿੱਤਾ। ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੇਖੀ ਦੇ ਵੱਲੋਂ ਗੱਲਬਾਤ ਕੀਤੀ।
ਬਿਲਕੁਲ, ਵੈਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀ ਹੈ ਤੁਹਾਨੂੰ। ਸੰਵਿਧਾਨ ਦਾ ਘਾਣ ਹੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮਨਸ਼ੇ ਨੂੰ ਲੈ ਕੇ ਸਾਡੇ ਮਾਨਯੋਗ ਅੰਬੇਦਕਰ ਸਾਹਿਬ ਨੇ ਲਿਖਿਆ ਸੀ, ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ ਹਟ ਕੇ ਗੱਲਾਂ ਕਰ ਰਹੇ ਨੇ ਸਾਰੀਆਂ। ਸੰਵਿਧਾਨ ਨੇ ਰਾਖੀ ਕਰਨੀ ਸੀ ਸਾਡੇ ਹੱਕਾਂ ਦੀ, ਨਾਗਰਿਕ ਦੇ ਹੱਕਾਂ ਦੀ, ਪਰੰਤੂ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ, ਉਹ ਗੈਂਗਸਟਰਾਂ ਦੇ ਔਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰ ਰਹੇ ਹੈ। ਔਰ ਜਿਹੜੀਆਂ ਸਾਡੀਆਂ ਜੇਲ੍ਹਾਂ ਨੇ, ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ੍ਹ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੁੱਬਣ ਦੇ ਫਾਦਰ ਸਾਹਿਬ ਦੀ, ਸਹੀ ਕਿਹਾ ਉਹਨਾਂ ਨੇ, ਉਹ ਕਹਿੰਦੇ ਵੀ ਅੱਜ ਕੱਲ੍ਹ ਦੀਆਂ ਜੇਲ੍ਹਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ, ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਹੈ, ਵਿਗੜ ਰਿਹਾ ਸਭ। ਬੜੀ ਜੋ ਚਿੰਤਾ ਵਾਲੀ ਗੱਲ ਹੈ।
ਕਈ ਕਾਂਗਰਸ ਪਾਰਟੀ ਦੇ ਵਿੱਚ ਜਾਂਦੇ ਹੋ ਤੁਸੀਂ, ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ, ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਪੜਾਅ ਗਾ ਪਾਰਟੀ ਦਾ ਜਾਂ ਚੋਣਾਂ ਨੂੰ ਲੈ ਕੇ?
ਬਿਲਕੁਲ ਬੇਟਾ, ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਕਾਂਗਰਸ ਦੀ ਰੈਲੀ 'ਤੇ ਆਓ, ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ, ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ। ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਫਿਰ ਉਸ 'ਤੇ ਅੱਗੇ ਹੌਲੀ ਹੌਲੀ ਵੱਧਦੇ ਰਹਿੰਦੇ ਹਾਂ। ਤਾਂ ਇਸੇ ਕਰਕੇ ਉਹਨਾਂ ਨੇ ਮੇਰੇ ਤੋਂ 27 ਵਾਲਾ ਪੁੱਛਿਆ, ਮੈਂ ਕਿਹਾ ਕੋਈ ਗੱਲ ਨਹੀਂ, ਹਾਲੇ ਪਹਿਲੀ ਗੱਲ ਤਾਂ 27 ਥੋੜ੍ਹਾ ਜਿਹਾ ਹੈ ਤਾਂ ਦੂਰ ਹਾਲੇ, ਪਰੰਤੂ ਕੋਈ ਗੱਲ ਨਹੀਂ, ਜੇ ਹਾਲਾਤ ਇੱਦਾਂ ਦੇ ਬਣ ਰਹੇ ਨੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ।
ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਵੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ?
ਹਾਂ, ਬਤੌਰ ਪਾਰਟੀ ਪ੍ਰਧਾਨ ਉਹ ਆਏ ਸੀ ਮਿਲਣ, ਥੋੜ੍ਹਾ ਜਿਹਾ ਸਾਡਾ ਬਰਸੀ ਦਾ ਵੀ ਸੀਗਾ, ਦੱਸਿਆ ਉਹਨਾਂ ਨੂੰ, ਪਰੰਤੂ ਉਹਨਾਂ ਦੇ ਰੁਝੇਵੇਂ ਕਾਫੀ ਨੇ, ਜੇ ਪਹੁੰਚ ਸਕੇ ਤਾਂ ਵਧੀਆ ਗੱਲ ਹੈ, ਚਲੋ ਨਹੀਂ ਉਸ ਦਿਨ ਮੇਰਾ ਖਿਆਲ ਹੈ ਪੇਪਰ ਵੀ ਨੋਮੀਨੇਸ਼ਨ ਫਾਈਲ ਕਰ ਹੋਣਗੇ ਸਾਰਿਆਂ ਦੇ, ਤਾਂ ਜਿੱਦਾਂ ਦਾ ਹੋਇਆ ਕੋਈ ਕਰਾਂਗੇ ਉੱਦਾਂ।
ਲੁਧਿਆਣੇ ਦੇ ਵਿੱਚ ਚੋਣਾਂ ਨੇ, ਤੁਸੀਂ ਜਾਓਗੇ ਪ੍ਰਚਾਰ ਦੇ ਲਈ?
ਨਹੀਂ, ਮੈਨੂੰ ਹਾਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਵਾਂਗੇ ਮੌਕੇ 'ਤੇ।
ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹੋ ਤੁਸੀਂ 27 ਦੇ ਵਿੱਚ?
ਬਿਲਕੁਲ, ਲੜਾਉਣਾ ਤਾਂ ਪਾਰਟੀ ਨੇ ਹੈ, ਫਿਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਜ਼ਰੂਰ ਲੜਾਂਗੇ।
ਤਾਂ ਤੁਸੀਂ ਸੁਣਿਆ, ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਪਾਰਟੀ ਮੇਰੇ ਤੇ ਜੇਕਰ ਭਰੋਸਾ ਕਰਕੇ ਮੈਨੂੰ ਟਿਕਟ ਦੇਵੇਗੀ ਤਾਂ ਮੈਂ ਚੋਣ ਲੜਨ ਦੇ ਲਈ ਤਿਆਰ ਹਾਂ। ਹਾਲਾਂਕਿ 2027 ਦੀਆਂ ਵਿਧਾਨ ਸਭਾ ਦੇ ਵਿੱਚ ਥੋੜਾ ਸਮਾਂ ਜ਼ਰੂਰ ਪਿਆ, ਸਮਾਂ ਹੈ, ਪਰ ਤਿਆਰੀਆਂ ਜ਼ਰੂਰ ਕਾਂਗਰਸ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ। ਉਮੀਦ ਹੈ ਕਾਂਗਰਸ ਨੂੰ ਕਿ ਇਸ ਵਾਰ ਬਦਲਾਅ ਦੀ ਸਰਕਾਰ ਨੂੰ, ਝਾੜੂ ਦੀ ਸਰਕਾਰ ਨੂੰ ਝਾੜੂ ਮਾਰ ਕੇ ਸਾਫ਼ ਕਰਕੇ ਮੁੜ ਤੋਂ ਸੱਤਾ ਦੇ ਵਿੱਚ ਕਾਂਗਰਸ ਕਾਬਜ ਹੋਵੇਗੀ। ਪਰ ਜੇਕਰ ਮੁੜ ਕਾਂਗਰਸ ਸੱਤਾ ਦੇ ਵਿੱਚ ਕਾਬਜ ਹੁੰਦੀ ਆ ਤਾਂ ਕੀ ਪੰਜਾਬ ਦੀ ਨੁਹਾਰ ਬਦਲਦੀ ਆ? ਕੀ ਪੰਜਾਬ ਦੇ ਵਿੱਚ ਫਿਰ ਦੁਬਾਰਾ ਤੋਂ ਉਸੇ ਤਰੀਕੇ ਦੇ ਨਾਲ ਸ਼ਾਂਤੀ ਵਾਲਾ ਮਾਹੌਲ ਬਣ ਸਕਦਾ ਹੈ ਜਿਸ ਤਰੀਕੇ ਦੇ ਨਾਲ ਪਹਿਲਾਂ ਕੁਝ ਦਹਾਕੇ ਸ਼ਾਂਤੀ ਵਾਲਾ ਮਾਹੌਲ ਸੀ? ਪਰ ਕੀ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਆ, ਤਾਂ ਕੀ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਹੋ ਜਾਵੇਗੀ? ਘਰ ਦੇ ਅੰਦਰ ਵੜ ਵੜ ਕੇ ਹੁਣ ਬਦਮਾਸ਼ ਗੈਂਗਸਟਰ ਗੋਲੀਆਂ ਮਾਰ ਦਿੰਦੇ ਨੇ, ਹਰ ਦਿਨ ਗੈਂਗਵਾਰ ਹੋ ਰਹੇ ਨੇ, ਗ੍ਰਨੇਡ ਹਮਲੇ ਨਿਤ ਦਿਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੀ ਇਹ ਸਾਰਾ ਮਾਹੌਲ ਜਿਹੜਾ, ਇਹ ਹਾਲਾਤ ਜਿਹੜੇ ਨੇ, ਇਹ ਸਹੀ ਹੋ ਪਾਣਗੇ? ਸਮਾਂ ਦੱਸੇਗਾ ਕਿ ਆਖਰ ਕਦੋਂ ਤੱਕ ਪੰਜਾਬ ਦੇ ਹਾਲਾਤ ਬਦਲਦੇ ਨੇ, ਕਿਉਂਕਿ ਹੁਣ ਪੰਜਾਬ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਚੁੱਕੇ ਨੇ। ਲੋਕ ਘਰਾਂ ਚੋਂ ਨਿਕਲਣ ਤੋਂ ਪਹਿਲਾਂ 100 ਵਾਰ ਸੋਚਦੇ ਨੇ। ਹੁਣ ਤਾਂ ਘਰਾਂ ਦੇ ਅੰਦਰ ਰਹਿ ਕੇ ਵੀ ਲੋਕ ਮਹਿਫੂਜ਼ ਨਹੀਂ ਰਹੇ। ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਨੌਜਵਾਨ ਪੰਜਾਬ ਛੱਡ ਛੱਡ ਕੇ ਵਿਦੇਸ਼ਾਂ ਦਾ ਰੁਖ ਇਖਤਿਆਰ ਕਰ ਰਹੇ ਨੇ। ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਪੈ ਚੁੱਕੀ ਹੈ। ਪੰਜਾਬ ਦੀ ਜਵਾਨੀ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਲਮਾਂ ਹੋਣੀਆਂ ਚਾਹੀਦੀਆਂ ਸੀ, ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਪਿਸਤੌਲਾਂ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਗ੍ਰਨੇਡ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਆ ਚੁੱਕੇ ਨੇ। ਤਾਂ ਕੀ ਆਖਰ ਪੰਜਾਬ ਦੇ ਹਾਲਾਤ ਸਹੀ ਹੋ ਪਾਣਗੇ? ਆਉਣ ਵਾਲਾ ਸਮਾਂ ਦੱਸੇਗਾ।